ਸੌ ਸਾਲ ਪੂਰੇ ਹੋਏ ਨੇ ਜੈਤੋ ਦੇ ਮੋਰਚੇ ਨੂੰ। ਸਭ ਤੋਂ ਲੰਬਾ ਮੋਰਚਾ, ਲੰਬੇ ਸਮੇਂ ਤੱਕ ਚੱਲਣ ਵਾਲਾ ਮੋਰਚਾ। ਮੋਰਚਿਆਂ ਦਾ ਇਤਿਹਾਸ ਪੰਜਾਬੀਆਂ ਦੀ ਜ਼ਿੰਦਗੀ ਨਾਲ ਜੁੜਿਆ ਹੋਇਆ। ਕਦੇ ਕਿਸਾਨੀ ਮੋਰਚਾ, ਕਦੇ ਅਕਾਲ ਤਖਤ ਸਾਹਿਬ ਦਾ ਮੋਰਚਾ, ਕਦੇ ਕੋਈ ਮੋਰਚਾ, ਚਾਬੀਆਂ ਦਾ ਮੋਰਚਾ, ਬਹੁਤ ਮੋਰਚੇ ਨੇ ਜਿਹੜੇ Punjab ਦੇ ਇਤਿਹਾਸ ਨਾਲ ਜੁੜੇ ਹੋਏ ਨੇ। ਪਰ ਜੈਤੋ ਦੇ ਮੋਰਚੇ ਦਾ ਜਿਹੜਾ ਸਮਾਂ ਸੀ, ਉਹ ਸਭ ਤੋਂ ਲੰਬਾ ਸੀ, ਸੌ ਸਾਲ ਹੋਏ ਨੇ। ਸਭ ਤੋਂ ਵੱਡੀ ਗੱਲ ਕਿ ਮਹਾਰਾਜਾ ਹੀਰਾ ਸਿੰਘ ਦਾ ਪਰਿਵਾਰ, ਮਹਾਰਾਣੀ ਪ੍ਰੀਤੀ ਸਿੰਘ, ਉਹਨਾਂ ਨੇ ਇਹਨੂੰ ਯਾਦ ਕਰਦਿਆਂ ਹੋਇਆਂ ਇਕੱਠ ਕੀਤਾ, ਬੁੱਧੀਜੀਵੀਆਂ ਨੂੰ ਸੱਦਿਆ, ਬੁਲਾਇਆ ਤੇ ਸੁਨੇਹਾ ਦਿੱਤਾ, ਦੇਣ ਦੀ ਕੋਸ਼ਿਸ਼ ਕੀਤੀ ਹੈ ਸੁਨੇਹਾ ਕਿ ਅਸੀਂ ਸ਼ਹੀਦਾਂ ਨੂੰ ਕਿਵੇਂ ਯਾਦ ਕਰ ਸਕਦੇ ਹਾਂ। ਔਰ ਸਭ ਤੋਂ ਵੱਡੀ ਗੱਲ ਕਿ ਜੈਤੋ ਦੇ ਮੋਰਚੇ ਵੇਲੇ ਸਿੱਖ ਧਰਮ ਨੂੰ ਵੱਡੇ ਸਾਥ ਦੇਣ ਵਾਲਾ ਪਰਿਵਾਰ ਸੀ ਮਹਾਰਾਜਾ ਰਿਪੁਦਮਨ ਸਿੰਘ ਜੀ। ਉਹਨਾਂ ਦੀ ਯਾਦ ਨੂੰ ਸਮਰਪਿਤ ਇਹ ਇਕੱਠ ਕੀਤਾ ਗਿਆ। ਬਹੁਤ ਚੰਗਾ ਉਪਰਾਲਾ, ਮੈਨੂੰ ਬਹੁਤ ਚੰਗਾ ਲੱਗਿਆ। ਸਮਾਂ ਨਹੀਂ ਸੀ ਅੱਜ, ਮੈਂ ਪਹਿਲੀ ਵਾਰ ਕਹਿ ਰਿਹਾ, ਅੱਜ ਮੇਰੇ ਕੋਲੇ ਸਮਾਂ ਨਹੀਂ ਸੀ ਆਉਣ ਦਾ, ਪਰ ਫਿਰ ਵੀ ਉਪਰਾਲਾ ਬਹੁਤ ਚੰਗਾ ਸੀ, ਮੇਰਾ ਆਉਣਾ ਬਣਦਾ ਸੀ, ਮੈਂ ਆਇਆ। ਕਿਸਾਨੀ ਅੰਦੋਲਨ, ਬੀਇੰਗ ਕਿਸਾਨ, ਮੈਂ ਕਹਿਣਾ ਕਿ ਐਮਐਸਪੀ ਮਿਲਣੀ ਚਾਹੀਦੀ ਹੈ। ਕਿਸਾਨੀ, ਇੱਕ ਕਿਸਾਨ ਹੋਣ ਦੇ ਨਾਤੇ ਬਹੁਤ ਮਾੜਾ ਹਾਲ ਹੈ ਸਾਡੀ ਕਿਸਾਨੀ ਦਾ। ਹਰ ਕਿਸਾਨ ਕਰਜ਼ੇ 'ਚ ਡੁੱਬਿਆ, ਕੁਛ ਆਪ ਦੇ ਕਾਰਨਾਂ ਕਰਕੇ, ਕੁਛ ਸਰਕਾਰ ਦੀਆਂ ਨੀਤੀਆਂ ਕਰਕੇ। ਸੋ ਜ਼ਰੂਰ ਕਿਸਾਨਾਂ ਨੂੰ ਸੁਣਨਾ ਚਾਹੀਦਾ, ਕਿਸਾਨਾਂ ਦੀ ਗੱਲ ਨੂੰ ਸੁਣਨਾ ਚਾਹੀਦਾ ਗੌਰਮੈਂਟ ਨੂੰ, Punjab ਗੌਰਮੈਂਟ ਨੂੰ ਵੀ, ਸੈਂਟਰ ਗੌਰਮੈਂਟ ਨੂੰ ਵੀ। ਜਿਹੜੇ ਵੀ ਹੱਲ ਨੇ, ਮਸਲੇ ਨੇ, ਉਹਨਾਂ ਦਾ ਹੱਲ ਹੋਣਾ ਚਾਹੀਦਾ। ਐਮਐਸਪੀ ਮੇਰੇ ਮੁਤਾਬਕ ਛਿਆਨਵੇਂ ਪਰਸੈਂਟ ਸਾਡੇ ਕਣਕ ਤੇ ਝੋਨਾ ਲੱਗਦਾ Punjab 'ਚ ਤੇ ਉਹਦੇ ਤੇ ਐਮਐਸਪੀ ਹੈ। ਸਵਾਮੀਨਾਥਨ ਦੀ ਰਿਪੋਰਟ ਦੇ ਮੁਤਾਬਕ ਹੋ ਜਾਵੇ ਜਾਂ ਹੋਰ ਵੀ ਜਿੰਨੇ ਮਸਲੇ ਨੇ Punjab ਦੇ ਕਿਸਾਨਾਂ ਦੇ, ਉਹ ਹੱਲ ਹੋਣੇ ਚਾਹੀਦੇ ਨੇ। ਤੇ ਕਿਸਾਨ ਵੀਰਾਂ ਨੂੰ ਵੀ ਮੇਰੀ ਅਪੀਲ ਹੈ, ਬੇਨਤੀ ਹੈ ਸਨਿਮਰ ਕਿ ਸਹਿਜ ਨਾਲ ਚੱਲੋ, ਸਹਿਜ ਨਾਲ ਗੱਲ ਬੈਠ ਕੇ ਮੁੱਕ ਸਕਦੀ ਹੈ, ਹੁੱਲੜਬਾਜ਼ੀਆਂ ਨਾਲ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। जैतो मोर्चे को सौ साल हो गए हैं, काफ़ी लंबा समय होता है, लेकिन कभी भी महाराजा रिपुदमन सिंह जी की तरफ से या उनके परिवार की तरफ से कभी भी इस मोर्चे में जो लोग शहीद हुए हैं या जिन लोगों ने पार्ट लिया, उन्हें कभी सम्मान नहीं किया गया। I know बहुत लेट है, सौ साल हो गए, लेकिन फिर भी हम लोगों ने सोचा कि जब महाराजा साहब को यहाँ से ले गए थे तो उन्हें तो पता ही नहीं पड़ पाया कि उनके पीछे कौन शहीद हुए हैं, किसने क्या क्या कुर्बानियाँ दी हैं, ना ही आगे उनके परिवार को, क्योंकि महाराजा प्रताप सिंह आठ साल के थे जब उन्हें अंग्रेज़ अपने साथ ले गए, तो पता ही नहीं पड़ पाया कि क्या क्या हुआ। तो इस वजह से हमने लास्ट ईयर सोचा था कि ऐसा कुछ करें कि जिसमें इन परिवारों को बुला के महाराजा रिपुदमन सिंह जी की तरफ से सम्मान करें। तो इसमें दीवान टोडरमल फाउंडेशन ने आगे होके बोला कि हम इसमें आपको हेल्प करना चाहते करें, तो ये सब चीज़ उन्हीं ने ऑर्गेनाइज़ करी है। I am very thankful to them कि उन्होंने इतना अच्छे से इसको ऑर्गेनाइज़ कर दिया।